ਸ਼ੋਸ਼ਲ ਮੀਡੀਆ ਤੇ ਕਿਸੇ ਧਰਮ ਦੇ ਬਾਰੇ ਟਿੱਪਣੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਡੀਐਸਪੀ ਸਮਰਾਲਾ। ਸਮਰਾਲਾ ਪੁਲਿਸ ਵੱਲੋਂ ਸਰਬ ਧਰਮ ਮੀਟਿੰਗ ਕੀਤੀ ਗਈ, ਜਿਸ ਵਿੱਚ ਹਰ ਧਰਮ ਦੇ ਆਗੂ ਅਤੇ ਮੈਂਬਰ ਮੀਟਿੰਗ ਵਿੱਚ ਪਹੁੰਚੇ। ਇਸ ਮੀਟਿੰਗ ਵਿੱਚ ਭਾਈਚਾਰਕ ਸਾਂਝਾ ਬਣਾਈ ਰੱਖਣ ਲਈ ਡੀਐਸਪੀ ਵੱਲੋਂ ਅਪੀਲ ਕੀਤੀ ਗਈ ਅਤੇ ਕਿਸੇ ਧਰਮ ਦੇ ਬਾਰੇ ਟਿੱਪਣੀ ਕਰਨ ਵਾਲਿਆਂ ਤੇ ਸਖਤ ਕਾਰਵਾਈ ਲਈ ਗੱਲ ਵੀ ਆਖੀ ਗਈ।
ਇਹ ਨੇ ਜੀ ਸਾਡੇ ਸੀਨੀਅਰ ਅਫਸਰਾਂ ਵੱਲੋਂ, ਸਾਡੇ ਮੈਡਮ ਮਾਨਯੋਗ ਅਵਨੀਤ ਕੰਬੋਜ ਜੀ ਵੱਲੋਂ ਇਹ ਹਦਾਇਤਾਂ ਸੀ, ਜਿਹੜਾ ਸਰਬ ਧਰਮ ਜਿਹੜਾ ਅਸੀਂ ਸਾਰੇ ਅੱਜ ਸਾਰੇ ਸਾਰੇ ਧਰਮ ਵਾਲੇ ਬੰਦੇ ਜਿਹੜੇ ਇਕੱਠੇ ਕੀਤੇ ਸੀ, ਜਿਨ੍ਹਾਂ ਨੂੰ ਅਪੀਲ ਵੀ ਕੀਤੀ ਹੈ ਅਤੇ ਵਾਰਨ ਵੀ ਕੀਤਾ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ 'ਤੇ ਜਾਂ ਪਬਲਿਕਲੀ ਕੋਈ ਸਪੀਚ ਜਾਂ ਕਮੈਂਟਸ ਵਗੈਰਾ ਨਹੀਂ ਕਰੂਗਾ। ਜੇ ਕੋਈ ਕਿਸੇ ਧਰਮ ਦੇ, ਕਿਸੇ ਕਮਿਊਨਿਟੀ ਦੇ, ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਜੇ ਇਹੋ ਜਿਹੀ ਗੱਲ ਕਰੂਗਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਅਤੇ ਕੇਸ ਰਜਿਸਟਰ ਕਰਕੇ ਉਹਨੂੰ ਬੁੱਕ ਕੀਤਾ ਜਾਊਗਾ। ਅਤੇ ਸਰ ਸਰ ਆਪਣੇ ਸਰਬ ਧਰਮ, ਵੈਸੇ ਇੱਥੇ ਤਾਂ ਸਾਰਿਆਂ ਦੀ ਜਿਹੜੀ ਮੈਂ ਦੇਖੀ ਸਾਂਝ ਬੜੀ ਵਧੀਆ ਸਮਰਾਲੇ ਸਾਡੇ 'ਚ, ਅਜਿਹਾ ਕੋਈ ਹੈ ਨਹੀਂ, ਪਰ ਫਿਰ ਵੀ ਮੈਂ ਇਹਨਾਂ ਨੂੰ ਦੁਬਾਰਾ ਸਾਰੇ ਧ- ਧਰਮ ਵਾਲਿਆਂ ਨੂੰ, ਜਿੰਨੇ ਇਹਨਾਂ ਦੇ ਮੋਢੀ ਸੀ, ਉਹਨਾਂ ਨੂੰ ਬੁਲਾ ਕੇ ਅਪੀਲ ਵੀ ਕੀਤੀ ਹੈ ਅਤੇ ਵਾਰਨ ਵੀ।
ਅਹ ਕਿ ਅਹ ਕਿੱਥੋਂ ਕਿੱਥੋਂ ਆਈ ਜਥੇਬੰਦੀਆਂ ਜੀ?
ਇਹ ਜਥੇਬੰਦੀਆਂ ਜਿਵੇਂ ਸਾਡੇ ਨਿਹੰਗ ਜਥੇਬੰਦੀਆਂ ਨੇ, ਸਿੱਖ ਭਾਈਚਾਰੇ ਤੋਂ, ਹਿੰਦੂ ਭਾਈਚਾਰੇ ਤੋਂ, ਮੁਸਲਿਮ ਭਾਈਚਾਰੇ ਤੋਂ, ਈਸਾਈ ਭਾਈਚਾਰੇ ਤੋਂ, ਸਾਰੇ ਹੀ ਧਰਮਾਂ ਦੇ ਨੁਮਾਇੰਦੇ ਆ ਸਾਡੇ ਕੋਲ ਆਏ ਸੀ, ਬੁਲਾਏ ਸੀ।
ਅਹ ਫਿਰ ਕੀ ਆਸ਼ਵਾਸਨ ਦਿੱਤਾ ਇਹਨਾਂ ਨੇ ਤੁਹਾਨੂੰ?
ਇਹਨੇ ਬੜਾ ਵਧੀਆ ਵਿਸ਼ਵਾਸਨ ਦਿੱਤਾ। ਇਹਨਾਂ ਦੀ ਆਪਸ ਦੇ ਵਿੱਚ ਵੀ ਬੜੀ ਵਧੀਆ ਸਾਂਝ ਆ। ਇਹ ਮੈਂ ਇਹਨਾਂ ਦੀ ਪ੍ਰੇਜ ਵੀ ਕਰਦਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ, ਬੜੀ ਚੰਗੀ ਗੱਲ ਲੱਗੀ ਮੈਨੂੰ। ਫਿਰ ਵੀ ਮੈਂ ਇਹਨਾਂ ਦੇ ਜਿਹੜੇ ਜੂਨੀਅਰ ਬੱਚੇ ਨੇ, ਅੱਗੇ ਨਵੇਂ ਬੱਚੇ ਜੁੜਦੇ ਆ, ਇਹਨਾਂ ਦੇ ਜ਼ਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ।
ਜੇ ਕੋਈ ਗਲਤੀ ਕਰਦਾ ਫਿਰ ਕੀ ਕੀਤਾ ਜਾਊਗਾ ਉਹਦੇ
ਜੇ ਕੋਈ ਗਲਤੀ, ਇਹੋ ਜਿਹੀ ਗਲਤੀ ਕਰੂਗਾ, ਉਹਦੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਊਗਾ ਅਤੇ ਉਹਨੂੰ ਫੜ ਕੇ ਅੰਦਰ ਵੀ ਦਿੱਤਾ ਜਾਊਗਾ।
ਮਾੜਾ।
ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ, ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਜਿਵੇਂ ਸੋਸ਼ਲ ਸਾਈਟ 'ਤੇ, Instagram, ਕਿਸੇ ਵੀ ਇਹੀ ਚੀਜ਼ 'ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗੈਰਾ ਨਹੀਂ ਪਾਊਗਾ। ਜੇ ਕੋਈ ਪਾਊਗਾ ਤਾਂ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ। ਇਸ ਤੋਂ ਬਿਨਾਂ ਮੈਂ ਫਿਰ ਹੋਰ ਵੀ ਕਹਿੰਦਾ, ਜਿਵੇਂ ਕੋਈ WhatsApp ਦੇ ਥਰੂ, Instagram ਦੇ ਥਰੂ ਜਿਹੜੇ ਕੋਈ ਮੈਸੇਜ ਆਉਂਦੇ, ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ ਅਥੈਂਟੀਸਿਟੀ ਵਾਚੀ ਜੇ। ਜੇ ਕੋਈ ਗਲਤ ਅਫਵਾਹ ਵੀ ਫੈਲਾਊਗਾ ਵੀ ਅੱਗਿਓਂ ਮੈਸੇਜ ਆਇਆ ਸੀ, ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊ।